ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਨ੍ਹਾਂ ਦੇ ਔਲਾਦ ਨਹੀਂ, ਸੋ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। ਸੋ ਆਪਾਂ ਅੱਜ ਦੀ ਵੀਡੀਓ ਰਾਹੀਂ ਸਮਝਾਉਣ ਦੀ ਇੱਕ ਕੋਸ਼ਿਸ਼ ਕਰ ਸਕਦੇ ਹਾਂ। ਬਾਕੀ ਇਸ ਕਦਮ ਤੇ ਚੱਲਣਾ ਉਹ ਤੁਹਾਡਾ ਕਰਮ ਹੈ ਕਿ ਤੁਸੀਂ ਇਹ ਕਰਮ ਨੂੰ ਕਿਵੇਂ ਕਰਨਾ ਹੈ। ਸੋ ਇਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣੋ, ਸਮਝੋ ਜੀ, ਅਮਲ ਕਰੋ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਜੀ। ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਥੇ ਇੱਕ ਕਮੈਂਟ ਆਇਆ ਹੋਇਆ ਹੈ, ਕਹਿੰਦੇ ਨੇ ਕਿ ਅਸੀਂ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹਾਂ ਤੇ ਸਾਡੇ ਕੋਈ ਔਲਾਦ ਨਹੀਂ, ਸਾਨੂੰ ਇਹਦੇ ਬਾਰੇ ਦੱਸਿਆ ਜਾਵੇ ਕਿ ਅਸੀਂ ਕਿਵੇਂ ਖੁਸ਼ ਕਰ ਸਕਦੇ ਹਾਂ। ਸੋਢੀ ਬਾਬਾ ਜੀ ਦੀ ਵੀ ਇਹ ਜੋਤ ਕਰਦੇ ਆ। ਸੋ ਦੇਖੋ, ਲੱਖ ਦਾਤਾ ਪੀਰ ਜੀ ਨੂੰ ਖੁਸ਼ ਕਰਨਾ, ਚਾਹੇ ਕੋਈ ਵੀ ਗੁਰੂ ਪੀਰ ਹੋਵੇ ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ, ਖੁਸ਼ ਕਰਨ ਲਈ ਕੁਝ ਅਲੱਗ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਸਿਰਫ ਮਨ ਸਾਫ਼ ਰੱਖਣ ਦੀ ਜ਼ਰੂਰਤ ਹੈ ਤੇ ਦਿਲੋਂ ਪਿਆਰ ਮੁਰਸ਼ਿਦ ਦੇ ਨਾਲ ਪਾਉਣ ਦੀ ਜ਼ਰੂਰਤ ਹੈ। ਜਦੋਂ ਆਪਾਂ ਦਿਲੋਂ ਪਿਆਰ ਪਾ ਲੈਂਦੇ, ਸਭ ਕੁਝ ਉਹਨਾਂ ਨੂੰ ਹੀ ਸਮਝ ਲੈਂਦੇ ਹਾਂ, ਤਾਂ ਫਿਰ ਉਹ ਪਰਮਾਤਮਾ ਵੀ ਖੁਸ਼ ਹੋ ਜਾਂਦਾ ਹੈ। ਸੋ ਜਦੋਂ ਆਪਾਂ ਰਿਸ਼ਤੇ ਨਾਤਿਆਂ ਨੂੰ ਅਹਿਮੀਅਤ ਜ਼ਿਆਦਾ ਦਿੰਦੇ ਹਾਂ ਤੇ ਪਰਮਾਤਮਾ ਤੇ ਵਿਸ਼ਵਾਸ ਘੱਟ ਰੱਖਦੇ ਹਾਂ, ਰਿਸ਼ਤੇ ਨਾਤਿਆਂ ਤੇ ਜ਼ਿਆਦਾ ਵਿਸ਼ਵਾਸ ਰੱਖਦੇ ਕਿ ਸ਼ਾਇਦ ਸਾਡਾ ਕੰਮ ਇੱਥੋਂ ਬਣੇਗਾ, ਤੇ ਉਦੋਂ ਆਪਾਂ ਮਾਰ ਖਾਂਦੇ ਹਾਂ। ਜਦੋਂ ਆਪਾਂ ਇਹ ਸੋਚ ਲੈਂਦੇ ਕਿ ਜੋ ਵੀ ਕਰਨਾ ਹੈ ਜ਼ਿੰਦਗੀ ਵਿੱਚ, ਜੋ ਵੀ ਮਿਲਣਾ ਹੈ ਸਾਨੂੰ ਸਾਡੇ ਮੁਰਸ਼ਿਦ ਕੋਲੋਂ ਹੀ ਮਿਲਣਾ ਹੈ, ਇਹ ਰਿਸ਼ਤੇ ਸਿਰਫ ਨਾਮ ਦੇ ਆ, ਤਾਂ ਫਿਰ ਦੇਖੋ ਪਰਮਾਤਮਾ ਦੀ ਕਿਰਪਾ ਕਿਵੇਂ ਹੁੰਦੀ ਹੈ। ਸੋ ਸਭ ਤੋਂ ਵੱਡਾ ਵਿਸ਼ਵਾਸ ਹੈ। ਜਦੋਂ ਆਪਾਂ ਵਿਸ਼ਵਾਸ ਰੱਖ ਕੇ ਕਰਮ ਕਰਦੇ ਹਾਂ, ਵਿਸ਼ਵਾਸ ਰੱਖ ਕੇ ਦਰ ਤੇ ਬਹਿ ਜਾਂਦੇ ਆ, ਕਹਿੰਦੇ ਕਿ ਇੱਕ ਵਾਰ ਇੱਕ ਦਰ ਦਾ ਹੋ ਕੇ ਇਨਸਾਨ ਬੈਠ ਜਾਵੇ, ਖੈਰ ਉਹ ਪਰਮਾਤਮਾ ਜ਼ਰੂਰ ਪਾਉਂਦਾ ਹੈ। ਸੋ ਪਰਮਾਤਮਾ ਦੇ ਘਰ ਦੇਰ ਹੋ ਸਕਦੀ ਹੈ ਪਰ ਅੰਧੇਰ ਕਦੇ ਨਹੀਂ ਹੋ ਸਕਦਾ। ਸੋ ਜਦੋਂ ਇੱਕ ਦਰ ਦੇ ਹੋ ਕੇ ਬਹਿ ਜਾਂਦੇ ਆ, ਕਹਿੰਦੇ ਕੌਣ ਬੈਠਾ ਦਰਬਾਰ ਤੇ ਆ ਕੇ, ਕਦੇ ਤੇ ਦਾਤਾ ਪੁੱਛਣਗੇ। ਸੋ ਉਹ ਜ਼ਰੂਰ ਪੁੱਛਦੇ ਆ ਉਹਨਾਂ ਰੂਹਾਂ ਨੂੰ ਜਿਹੜੇ ਇੱਕ ਦਰ ਦੇ ਹੋ ਕੇ ਬਹਿ ਜਾਂਦੇ ਆ, ਜਿਹੜੇ ਜ਼ਿੰਦਗੀ ਦਾ ਫੈਸਲਾ ਇੱਕ ਵਾਰ ਲੈ ਲੈਂਦੇ ਆ ਕਿ ਹੁਣ ਚਾਹੇ ਜੋ ਮਰਜ਼ੀ ਹੋ ਜਾਵੇ ਪਰ ਅਸੀਂ ਇਸ ਦਰ ਤੋਂ ਨਹੀਂ ਹਿੱਲਣਾ, ਕਿਸੇ ਹੋਰ ਅੱਗੇ ਝੋਲੀ ਨਹੀਂ ਅੱਡਣੀ, ਸਿਰਫ ਇੱਥੇ ਹੀ ਅੱਡਣੀ ਹੈ ਝੋਲੀ। ਤਾਂ ਫਿਰ ਉਹ ਇਨਸਾਨ ਘਰ ਵਿੱਚੋਂ ਹੀ ਸਭ ਕੁਝ ਪਾ ਲੈਂਦੇ ਆ, ਬਾਰ-ਬਾਰ ਥਾਂ ਥਾਂ ਫਿਰਨ ਦੀ ਫਿਰ ਜ਼ਰੂਰਤ ਨਹੀਂ ਪੈਂਦੀ ਕਿ ਕਦੇ ਉਸ ਦਰ 'ਤੇ ਚੱਲ ਗਏ ਅਤੇ ਕਦੇ ਉਸ ਦਰ 'ਤੇ ਚੱਲ ਗਏ। ਸੋ ਜਦੋਂ ਇੱਕ ਦਰ ਦੇ ਹੋ ਕੇ ਬੈਠੋਗੇ, ਤੁਹਾਨੂੰ ਵੀ ਪਤਾ ਹੋਵੇਗਾ ਕਿ ਅਸੀਂ ਇੱਕ ਦਰ 'ਤੇ ਸਿਰ ਝੁਕਾਇਆ, ਇੱਕ ਦਰ 'ਤੇ ਹੀ ਝੋਲੀ ਅੱਡੀ ਆ ਅਤੇ ਇੱਥੋਂ ਹੀ ਸਾਨੂੰ ਖੈਰ ਪਈ ਆ, ਤਾਂ ਫਿਰ ਇਨਸਾਨ ਸ਼ੁਕਰੀਆ ਅਦਾ ਕਰਦਾ ਹੈ। ਜਦੋਂ ਆਪਾਂ ਦਰ ਦਰ 'ਤੇ ਫਿਰਦੇ ਹਾਂ ਅਤੇ ਜੋ ਮੇਨ ਸਾਨੂੰ ਫਰਿਸ਼ਤਾ ਲੱਗਦਾ ਆ, ਖੈਰ ਉਹਨੇ ਪਾਉਣੀ ਆ ਝੋਲੀ ਵਿੱਚ, ਤਾਂ ਫਿਰ ਕਈ ਵਾਰ ਗਲਤੀ ਇਨਸਾਨ ਇੱਥੇ ਕਰ ਲੈਂਦਾ ਹੈ ਕਿ ਜਦੋਂ ਘਰ ਵਾਲੇ ਦਾ ਦੇਣ ਦਾ ਕੁਛ ਟਾਈਮ ਆਉਂਦਾ ਹੈ ਤਾਂ ਅਸੀਂ ਬਾਹਰ ਫਿਰਨ ਲੱਗ ਪੈਂਦੇ, ਜਦੋਂ ਬਾਹਰੋਂ ਖੈਰ ਪੈ ਜਾਂਦੀ ਹੈ ਤਾਂ ਫਿਰ ਅਸੀਂ ਨਾਮ ਕਰ ਦਿੰਦੇ ਬਾਹਰਲਿਆਂ ਦਾ। ਸੋ ਇੱਥੋਂ ਵੀ ਇਨਸਾਨ ਗਲਤੀ ਕਰ ਲੈਂਦਾ ਹੈ।
ਸੋ ਵਿਸ਼ਵਾਸ ਰੱਖੋ, ਮੁਸੀਬਤ ਦੇ ਨਾਲ ਲੜਨਾ ਸਿੱਖੋ। ਮੁਸੀਬਤ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀ ਆ, ਇਹ ਨਹੀਂ ਹੈ ਕਿ ਕਿਸੇ ਵਿਰਲੇ ਦੀ ਜ਼ਿੰਦਗੀ ਵਿੱਚ ਮੁਸੀਬਤਾਂ, ਰੁਕਾਵਟਾਂ ਆਉਂਦੀਆਂ ਆ। ਸੋ ਇਹਨਾਂ ਮੁਸੀਬਤਾਂ ਦੇ ਨਾਲ ਲੜਨਾ ਕਿਵੇਂ ਹੈ? ਆਪਣੇ ਮੁਰਸ਼ਿਦ ਦੇ ਭਰੋਸੇ, ਆਪਣੇ ਮੁਰਸ਼ਿਦ 'ਤੇ ਯਕੀਨ ਪੱਕਾ ਹੋਵੇਗਾ, ਭਰੋਸਾ ਪੱਕਾ ਹੋਵੇਗਾ, ਤਾਂ ਫਿਰ ਅਸੀਂ ਇਹਨਾਂ ਮੁਸੀਬਤਾਂ ਨਾਲ ਲੜ ਸਕਦੇ ਹਾਂ। ਜਦੋਂ ਸਾਡਾ ਸਾਡੇ ਮੁਰਸ਼ਿਦ ਦੇ ਨਾਲ ਪਿਆਰ ਪੱਕਾ ਪੈ ਜਾਂਦਾ ਹੈ, ਤਾਂ ਅਸੀਂ ਵੱਡੀ ਤੋਂ ਵੱਡੀ ਮੁਸੀਬਤ ਨੂੰ ਵੀ ਛੋਟਾ ਜਿਹਾ ਸਮਝਦੇ ਹਾਂ। ਅਤੇ ਜਦੋਂ ਉਹੀ ਸਾਡੇ ਰਿਸ਼ਤੇ ਪੀਰੋ ਮੁਰਸ਼ਿਦ ਦੇ ਨਾਲ ਕੱਚੇ ਹੁੰਦੇ ਆ, ਅਸੀਂ ਚੰਗੀ ਤਰ੍ਹਾਂ ਨਾਲ ਵਿਸ਼ਵਾਸ ਨਹੀਂ ਰੱਖ ਸਕਦੇ, ਤਾਂ ਫਿਰ ਸਾਨੂੰ ਛੋਟੀ ਜਿਹੀ ਮੁਸ਼ਕਲ ਵੀ ਬਹੁਤ ਵੱਡੀ ਪਹਾੜ ਜਿੱਡੀ ਨਜ਼ਰ ਆਵੇਗੀ। ਸੋ ਇਸ ਕਰਕੇ ਕਦੇ ਵੀ ਪਹਾੜ ਨੂੰ ਦੇਖ ਕੇ ਘਬਰਾਉਣਾ ਨਹੀਂ ਕਿ ਇਹ ਬਹੁਤ ਉਚਾਈ 'ਤੇ ਹੈ ਅਤੇ ਅਸੀਂ ਇੱਥੇ ਚੜ੍ਹ ਨਹੀਂ ਸਕਦੇ। ਸੋ ਚੜ੍ਹਨ ਦੀ ਕੋਸ਼ਿਸ਼ ਕਰੋ, ਚੜ੍ਹਨ ਦੀ ਕੋਸ਼ਿਸ਼ ਕਰੋਗੇ ਤਾਂ ਇੱਕ ਨਾ ਇੱਕ ਦਿਨ ਮੰਜ਼ਿਲ ਤੱਕ ਪਹੁੰਚੋਗੇ। ਜਿਸ ਦਿਨ ਮੰਜ਼ਿਲ ਤੱਕ ਇਨਸਾਨ ਪਹੁੰਚਦਾ ਹੈ, ਤਾਂ ਫਿਰ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਕਿ ਅਸੀਂ ਕਿੱਥੋਂ ਕਿੱਥੇ ਤੱਕ ਪਹੁੰਚ ਗਏ, ਸਿਰਫ ਪਰਮਾਤਮਾ ਦੀ ਕਿਰਪਾ ਨਾਲ ਅਤੇ ਉਹਦੇ 'ਤੇ ਰੱਖੇ ਹੋਏ ਵਿਸ਼ਵਾਸ ਨਾਲ। ਬਾਕੀ ਲਾਲਾਂ ਵਾਲੀ ਸਰਕਾਰ ਦਾਤਾਂ ਵੰਡਦੀ ਆ, ਝੋਲੀਆਂ ਭਰਦੀ ਆ, ਸੋ ਹਮੇਸ਼ਾ ਹੀ ਉਹਨਾਂ ਅੱਗੇ ਝੋਲੀ ਅੱਡੋ, ਉਹ ਕਦੇ ਝੋਲੀ ਨੂੰ ਖਾਲੀ ਨਹੀਂ ਜਾਣ ਦਿੰਦੇ। ਸੋ ਜਿਹੜਾ ਵੀ ਇਸ ਦਰ ਦਾ ਹੋ ਜਾਂਦਾ ਹੈ, ਇੱਕ ਵਾਰ ਝੋਲੀ ਅੱਡ ਲੈਂਦਾ ਹੈ ਅਤੇ ਉਹਦੀ ਝੋਲੀ ਖੁਸ਼ੀਆਂ ਨਾਲ ਜ਼ਰੂਰ ਮਾਲਕ ਭਰਦਾ ਹੈ। ਦੇਰ ਹੋ ਸਕਦੀ, ਅੰਧੇਰ ਕਦੇ ਨਹੀਂ ਹੋ ਸਕਦੀ। ਸੋ 11ਵੀਂ ਵਾਲੀ ਸਰਕਾਰ, ਲੱਖ ਦਾਤਾ ਪੀਰ, ਸੋ ਇਹਨਾਂ ਦੀਆਂ ਆਪਾਂ ਕਿੰਨੀਆਂ ਵਡਿਆਈਆਂ ਸੁਣੀਆਂ ਆ ਕਿ ਮਾਲਕ ਨੇ ਕੀ ਕੀ ਨਹੀਂ ਕੀਤਾ ਹੈ। ਸੋ ਜਿਹੜੇ ਭਗਤ ਇਹਨਾਂ ਦੇ ਦਰ ਦੇ ਨੌਕਰ ਬਣ ਕੇ ਬੈਠ ਜਾਂਦੇ, ਪੰਜ ਪੀਰ ਸਰਕਾਰ ਹੋਵੇ, ਜੋ ਵੀ ਸਾਡਾ ਧਰਮ ਹੈ, ਸਾਡਾ ਗੁਰੂ ਪੀਰ ਹੈ, ਪਾਵਰ ਇੱਕ ਹੀ ਆ। ਕਹਿੰਦੇ ਕਿ ਪਰਮਾਤਮਾ ਏਕ ਰੂਪ ਅਨੇਕ। ਸੋ ਪਰਮਾਤਮਾ ਇੱਕ ਹੀ ਆ, ਵੱਖ-ਵੱਖ ਰੂਪਾਂ ਦੇ ਵਿੱਚ ਆਏ ਹੋਏ ਆ। ਸਿਰਫ ਅਸੀਂ ਆਪੋ ਆਪਣੇ ਧਰਮਾਂ ਦੇ ਹਿਸਾਬ ਨਾਲ ਉਹਨਾਂ ਨੂੰ ਮੰਨਦੇ ਹਾਂ, ਪੂਜਦੇ ਹਾਂ, ਅਤੇ ਉਹ ਫਿਰ ਉਸੇ ਹਿਸਾਬ ਨਾਲ ਮਾਲਕ ਆਪਣੇ ਬੱਚਿਆਂ ਦੀ ਹੈਲਪ ਕਰਦਾ ਹੈ, ਕਿਰਪਾ ਕਰਦਾ ਹੈ। ਸੋ ਹਮੇਸ਼ਾ ਇੱਕ ਦਰ ਦੇ ਹੋ ਕੇ ਬਹਿਣਾ ਆ। ਝੋਲੀ ਜਦੋਂ ਉੱਡਣੀ, ਸਿਰ ਸਜਦਾ ਸਲਾਮ ਹਰ ਇੱਕ ਨੂੰ ਕਰੋ, ਪਰ ਝੋਲੀ ਇੱਕ ਦਰ 'ਤੇ ਹੀ ਅੱਡੋ। ਇੱਕ ਦਰ 'ਤੇ ਅੱਡੀ ਹੋਈ ਝੋਲੀ ਤੁਹਾਨੂੰ ਖੁਸ਼ੀਆਂ ਦੇ ਸਕਦੀ ਹੈ। ਸੋ ਹਮੇਸ਼ਾ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਜ਼ਿੰਦਗੀ ਵਿੱਚ ਸਭ ਕੁਛ ਹੀ ਇਨਸਾਨ ਪਾ ਸਕਦਾ ਹੈ ਜੋ ਚਾਹੁੰਦਾ ਹੈ। ਸਿਰਫ ਗੱਲ ਇੰਨੀ ਆ ਕਿ ਮਨ ਝੁਕਣਾ ਚਾਹੀਦਾ ਹੈ, ਮਨ ਵਿੱਚ ਇੱਕ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਇਹ ਕੰਮ ਹੋ ਸਕਦਾ ਹੈ, ਇਹ ਫੱਕਰ ਸਾਡੇ ਕੰਮ ਕਰਨਗੇ, ਇਹ ਸਾਡੇ ਮਾਪੇ ਆ, ਅਸੀਂ ਇਹਨਾਂ 'ਤੇ ਵਿਸ਼ਵਾਸ ਰੱਖਿਆ ਹੋਇਆ, ਯਕੀਨ ਰੱਖਿਆ ਹੋਇਆ ਹੈ, ਇਹ ਕਦੇ ਸਾਡੇ ਵਿਸ਼ਵਾਸ ਨੂੰ ਟੁੱਟਣ ਨਹੀਂ ਦੇਣਗੇ। ਤਾਂ ਫਿਰ ਤੁਸੀਂ ਦੇਖੋਗੇ ਜਦੋਂ ਵੀ ਮੁਸੀਬਤ ਆਵੇਗੀ, ਇਹ ਤੁਹਾਨੂੰ ਕੋਈ ਨਾ ਕੋਈ ਇਸ਼ਾਰਾ ਜ਼ਰੂਰ ਦੇਣਗੇ, ਜਿਹਦੇ ਨਾਲ ਤੁਹਾਡਾ ਫਿਰ ਵਿਸ਼ਵਾਸ ਬਣ ਜਾਵੇਗਾ। ਜਿਹੜੀ ਚੀਜ਼ ਤੁਸੀਂ ਮੰਗੀ ਆ, ਜਦੋਂ ਕਰਮਾਂ ਵਿੱਚ ਹੋਵੇ ਤਾਂ ਫਿਰ ਮਾਲਕ ਕਦੇ ਟੁੱਟਣ ਨਹੀਂ ਦਿੰਦਾ, ਫਿਰ ਜੋੜ ਕੇ ਹੀ ਰੱਖਦਾ ਆ। ਤੋੜਨ ਵਾਲੇ ਦਾ ਕੰਮ ਹੈ ਕਿ ਇਹਨੂੰ ਤੋੜਨਾ, ਰਸਤੇ ਤੋਂ ਭਟਕਾ।
ਸੋ ਕਾਫੀ ਕਮੈਂਟ ਆਏ ਹੋਏ ਆ, ਕਮੈਂਟਾਂ ਵਿੱਚ ਇਹ ਸਵਾਲ ਕੀਤਾ ਗਿਆ ਆ ਕਾਫੀ ਜਣਿਆਂ ਨੇ ਕਿ ਸਾਡੇ ਔਲਾਦ ਨਹੀਂ, ਅਸੀਂ ਕੀ ਕਰੀਏ? ਸੋ ਕਰਨ ਦੀ ਕੁਝ ਵੀ ਜ਼ਰੂਰਤ ਨਹੀਂ, ਸਿਰਫ ਵਿਸ਼ਵਾਸ ਰੱਖਣ ਦੀ ਜ਼ਰੂਰਤ ਹੈ। ਸਿਰਫ ਜਦੋਂ ਆਪਾਂ ਵਿਸ਼ਵਾਸ ਰੱਖ ਕੇ ਬੈਠ ਜਾਂਦੇ ਆ, ਚੰਗੇ ਕਰਮ ਕਰਨੇ ਸ਼ੁਰੂ ਕਰਦੇ ਆ, ਤੇ ਕਦੇ ਵੀ ਜ਼ਿੰਦਗੀ ਵਿੱਚ ਫਿਰ ਘਬਰਾਉਣਾ ਨਹੀਂ। ਜਦ ਸਾਡਾ ਕਰਮ ਚੰਗਾ ਹੈ, ਕਦੇ ਵੀ ਡਰਨ ਦੀ ਜ਼ਰੂਰਤ ਨਹੀਂ, ਘਬਰਾਉਣ ਦੀ ਜ਼ਰੂਰਤ ਨਹੀਂ। ਮੁਰਸ਼ਿਦ ਤੇ ਯਕੀਨ ਰੱਖੋ, ਉਹ ਸਭ ਕੁਝ ਦਿੰਦਾ ਹੈ। ਸੋ ਗੱਲ ਇਹ ਹੈ ਕਿ ਬਾਕੀ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਆਪਣੇ ਬਜ਼ੁਰਗਾਂ ਨੂੰ ਜ਼ਰੂਰ ਯਾਦ ਕਰਨਾ ਹੈ। ਜਿਨ੍ਹਾਂ ਦੇ ਵੀ ਘਰ ਵਿੱਚ ਪੀਰਾਂ ਦਾ ਦਰਬਾਰ ਬਣਿਆ ਹੋਇਆ ਆ, ਉਹ ਇੱਕ ਕਰਮ ਕਰੋ ਕਿ ਬਜ਼ੁਰਗ ਨੂੰ ਵੀ ਯਾਦ ਕਰੋ, ਬਜ਼ੁਰਗ ਦੇ ਨਾਮ ਦੀ ਵੀ ਇੱਕ ਗੱਦੀ ਲਗਾ ਕੇ ਰੱਖੋ। ਆਪਣੇ ਪੀਰੋ ਮੁਰਸ਼ਿਦ ਦੀ ਗੱਦੀ ਤਾਂ ਜੋ ਦਰਬਾਰ ਵਿੱਚ ਰੱਖੀ ਹੋਈ ਆ ਰੱਖੀ ਹੈ, ਤੇ ਸਿਰਫ ਇੱਕ ਬਜ਼ੁਰਗ ਦੀ ਗੱਦੀ ਰੱਖਣ ਦੀ ਜ਼ਰੂਰਤ ਹੈ। ਫਿਰ ਉਹਨਾਂ ਨੂੰ ਵੀ ਸਜਦਾ ਸਲਾਮ ਕਰੋ, ਪਹਿਲੀ ਫਰਿਆਦ ਉਹਨਾਂ ਅੱਗੇ ਕਰੋ ਤਾਂ ਫਿਰ ਆਪਣੇ ਪੀਰੋ ਮੁਰਸ਼ਿਦ ਅੱਗੇ ਕਰੋ, ਫਿਰ ਫਰਿਆਦ ਜਿਹੜੀ ਕਬੂਲ ਜਲਦੀ ਹੁੰਦੀ ਹੈ। ਤਾਂ ਬਜ਼ੁਰਗ ਫਰਿਆਦ ਕਬੂਲ ਕਰਵਾ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੇ ਬੱਚਿਆਂ ਨੂੰ ਕਿਸ ਚੀਜ਼ ਦੀ ਜ਼ਰੂਰਤ ਆ। ਬਜ਼ੁਰਗਾਂ ਦੀ ਇੰਨੀ ਪਾਵਰ ਹੁੰਦੀ ਆ ਕਿ ਉਹ ਤੁਹਾਨੂੰ ਸਭ ਕੁਝ ਲੈ ਕੇ ਦੇ ਸਕਦੇ ਆ। ਸੋ ਮਾਲਕ ਤੋਂ ਫਰਿਆਦ ਕਬੂਲ ਵੀ ਕਰਵਾ ਸਕਦੇ ਆ। ਜਿੰਨਾ ਚਿਰ ਘਰ ਦਾ ਬਜ਼ੁਰਗ ਨਾਰਾਜ਼ਗੀ ਵਿੱਚ ਹੋਵੇਗਾ ਤੇ ਕੋਈ ਫਰਿਆਦ ਕਬੂਲ ਨਹੀਂ ਹੁੰਦੀ, ਕੋਈ ਵੀ ਆਸ ਮੁਰਾਦ ਪੂਰੀ ਨਹੀਂ ਹੁੰਦੀ। ਜਦੋਂ ਸਾਡਾ ਮੁੱਢ, ਮੇਨ ਮੁੱਢ ਖੁਸ਼ ਹੋਵੇਗਾ, ਬਜ਼ੁਰਗ ਨਾਲ ਹੋਣਗੇ, ਤਾਂ ਫਿਰ ਪੀਰਾਂ ਅੱਗੇ ਕੀਤੀਆਂ ਅਰਦਾਸਾਂ ਜਲਦੀ ਪੂਰੀਆਂ ਹੋ ਜਾਂਦੀਆਂ ਹੈ। ਸੋ ਬਜ਼ੁਰਗਾਂ ਦੀ ਪਾਵਰ ਬਹੁਤ ਵੱਡੀ ਪਾਵਰ ਹੈ, ਸੋ ਉਹ ਮਾਲਕ ਤੋਂ ਸਭ ਕੁਝ ਲੈ ਕੇ ਦੇ ਸਕਦੇ ਆ। ਸੋ ਇਸ ਕਰਕੇ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਪੀਰਾਂ ਫਕੀਰਾਂ ਦੀ ਵੀ ਸੇਵਾ ਕਰਦੇ ਹੋ, ਚਾਹੇ ਕਿਸੇ ਦੇਵੀ ਦੇਵਤੇ ਨੂੰ ਮੰਨਦੇ ਹੋ, ਮੇਨ ਮੁੱਢ ਨੂੰ ਜਦੋਂ ਆਪਾਂ ਮੂਹਰੇ ਰੱਖ ਕੇ ਚੱਲਦੇ ਹਾਂ ਤਾਂ ਫਿਰ ਉਹ ਸਾਰੇ ਕੰਮ ਲੈ ਕੇ ਦਿੰਦਾ ਹੈ। ਸੋ ਇਹ ਢੰਗ ਹੁੰਦੇ ਆ ਆਪਣੇ ਪੀਰੋ ਮੁਰਸ਼ਿਦ ਤੋਂ ਕੰਮ ਲੈਣ ਦੇ, ਆਪਣੇ ਮਾਪਿਆਂ ਤੋਂ। ਜਦੋਂ ਆਪਾਂ ਆਪਣੇ ਮਾਪੇ ਨੂੰ ਯਾਦ ਨਹੀਂ ਰੱਖਾਂਗੇ ਤੇ ਬਾਹਰ ਝੋਲੀ ਅੱਡਾਂਗੇ ਤਾਂ ਇੱਦਾਂ ਖੈਰ ਨਹੀਂ ਪੈਂਦੀ। ਜਦੋਂ ਕੰਮ ਆਵੇਗਾ, ਆਪਣਾ ਹੀ ਕੰਮ ਆਵੇਗਾ।